ਕਹਿੰਦਾ ਪਰਮੇਸ਼ਰ ਦੇ ਵਚਨ ਦੇ ਵਿੱਚ ਇਹ ਸੱਚ ਹੈ ਕਿ ਇਹ ਲਿਖਿਆ ਹੋਇਆ ਆ ਕਿ ਤੁਹਾਡਾ ਜਿਹੜਾ ਸਿਰ ਆ ਉਹ ਕਿਸੇ ਵੀ ਮੂਰਤੀ ਦੇ ਅੱਗੇ ਨਾ ਝੁਕੇ। ਕਿਉਂਕਿ ਹਰ ਇੱਕ ਰਿਲੀਜਨ ਦੇ ਵਿੱਚ ਜੇ ਲਾਈਏ ਤੇ ਉਹਨਾਂ ਦੀ ਆਪਣੀ ਆਪਣੀ ਮਰਿਆਦਾ ਆ। ਇਹਦੇ ਵਿੱਚ ਕੋਈ ਦੋ ਰਾਏ ਨਹੀਂ ਆ ਕਿ ਉਹਨਾਂ ਦੇ ਕੋਲੋਂ ਗਲਤੀ ਹੋਈ ਆ, ਤੇ ਜਿਸ ਨੂੰ ਲੈ ਕੇ ਗੌਰਵ ਜੀ ਦਾ ਪਿਛਲੇ ਦਿਨੀ ਬਿਆਨ ਵੀ ਸਾਹਮਣੇ ਆਇਆ। ਕਿ ਆਪਾਂ ਜੇ ਗੱਲ ਕਰੀਏ ਗੌਰਵ ਜੀ ਦੇ ਕੰਮਾਂ ਦੀ, ਤੇ ਉਹਨਾਂ ਦੀ ਇੱਕ ਗਲਤੀ ਨੂੰ ਲੈ ਕੇ ਅਸੀਂ ਉਹਨਾਂ ਨੂੰ ਪੂਰੇ ਤੌਰ ਦੇ ਉੱਤੇ ਗਲਤ ਕਰਾਰ ਨਹੀਂ ਦੇ ਸਕਦੇ, ਕਿਉਂਕਿ ਉਹਨਾਂ ਨੇ ਆਪਣੀ ਗਲਤੀ ਨੂੰ ਸਵੀਕਾਰ ਵੀ ਕੀਤਾ ਆ। ਪਰ ਆਪਾਂ ਜੇ ਹੁਣ ਕ੍ਰਿਸਚਨ ਭਾਈਚਾਰੇ ਦੀ ਗੱਲ ਕਰੀਏ ਤੇ ਇੱਕੋ ਗੱਲ ਨੂੰ ਲੈ ਕੇ ਜੋ ਉਹ ਬਾਰ-ਬਾਰ ਵੀਡੀਓ ਨੂੰ ਵਾਇਰਲ ਕਰੀ ਜਾਣ ਵਾਇਰਲ ਕਰੀ ਜਾਣ ਤੇ ਕਿਤੇ ਨਾ ਕਿਤੇ ਉਹ ਵੀ ਗਲਤ ਆ, ਕਿਉਂਕਿ ਜੇ ਪਰਮੇਸ਼ਵਰ ਦੇ ਵਚਨ ਦੀ ਗੱਲ ਕਰਦੇ ਹਾਂ ਤੇ ਪ੍ਰਭੂ ਨੇ ਇਹ ਨਹੀਂ ਕਿਹਾ ਕਿ ਜੇ ਕੋਈ ਪਾਪ ਕਰਦਾ ਤਾਂ ਉਹਨੂੰ ਮਾਫੀ ਨਹੀਂ ਹੈਗੀ। ਹੋ ਸਕਦਾ ਤੁਹਾਡੇ ਕੋਲ ਮੇਰੇ ਕੋਲ ਵੀ ਇਹ ਗਲਤੀਆਂ ਹੁੰਦੀਆਂ ਹੋਣ। ਕੁਝ ਗਲਤੀਆਂ ਜਿਹੜੀਆਂ ਇਹ ਪਬਲਿਕਲੀ ਉਜਾਗਰ ਹੋ ਜਾਂਦੀਆਂ ਨੇ ਕੁਝ ਲੋਕਾਂ ਦੀਆਂ, ਤੇ ਕੁਝ ਲੋਕਾਂ ਦੀਆਂ ਗਲਤੀਆਂ ਉਜਾਗਰ ਪਬਲਿਕਲੀ ਨਹੀਂ ਹੁੰਦੀਆਂ। ਤੇ ਜੇ ਕਿਸੇ ਕੋਲ ਗਲਤੀ ਹੋਈ ਆ ਤੇ ਉਸ ਗਲਤੀ ਨੂੰ ਮਾਫ ਕਰ ਦੇਣਾ ਚਾਹੀਦਾ ਆ, ਕਿਉਂਕਿ ਪ੍ਰਭੂ ਨੇ ਸਾਨੂੰ ਮਾਫ ਕਰਨਾ ਸਿਖਾਇਆ। ਸਾਰਿਆਂ ਨੂੰ ਜੈ ਮਸੀਹ ਦੀ। ਮੈਂ PASTOR NAVJOT GILL ਸੋ ਪਰਮੇਸ਼ਵਰ ਦਾ ਧੰਨਵਾਦ ਕਰਦੇ ਹਾਂ। ਅੱਜ ਇਸ ਵੀਡੀਓ ਨੂੰ ਬਣਾਉਣ ਦਾ ਮੇਨ ਮਕਸਦ ਆ ਕਿ ਤੁਸੀਂ ਸਭ ਜਾਣਦੇ ਹੋ ਕਿ ਪਿਛਲੇ ਦਿਨੀ ਇੱਕ ਬਹੁਤ ਹੀ ਵੀਡੀਓ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਆ, ਜੋ ਸਾਡੇ ਮਸੀਹ ਭਾਈਚਾਰੇ ਨਾਲ ਸੰਬੰਧਿਤ ਪ੍ਰਧਾਨ ਜਤਿੰਦਰ ਮਸੀਹ ਗੌਰਵ ਜੀ ਦੀ ਉਹ ਵੀਡੀਓ ਆ, ਜਿਸ ਨੂੰ ਲੈ ਕੇ ਪੂਰੇ ਮਸੀਹ ਭਾਈਚਾਰੇ ਦੇ ਵਿੱਚ ਇੱਕ ਰੋਸ ਆ ਤੇ ਲਗਾਤਾਰ ਉਸ ਵੀਡੀਓ ਨੂੰ ਵਾਇਰਲ ਕੀਤਾ ਜਾ ਰਿਹਾ ਆ, ਅਲੱਗ-ਅਲੱਗ ਤਰੀਕੇ ਨਾਲ ਉਹਦੇ ਉੱਤੇ ਕਮੈਂਟ ਕੀਤੇ ਜਾ ਰਹੇ ਨੇ। ਸੋ ਮੇਰਾ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਕਹਿਣਾ ਚਾਹਾਂਗਾ ਕਿ ਮੇਰਾ ਮਕਸਦ ਇਸ ਵੀਡੀਓ ਨੂੰ ਬਣਾਉਣ ਦਾ ਇਹ ਨਹੀਂ ਆ ਕਿ ਮੈਂ ਕਿਸੇ ਨੂੰ ਸਹੀ ਜਾਂ ਕਿਸੇ ਨੂੰ ਗਲਤ ਕਰਨ ਦੇ ਲਈ ਆਇਆ, ਬਲਕਿ ਮੈਂ ਆਪਣੇ ਵਿਚਾਰਾਂ ਨੂੰ ਰੱਖਣ ਦੇ ਲਈ, ਤੁਹਾਡੇ ਨਾਲ ਸਾਂਝਾ ਕਰਨ ਦੇ ਲਈ ਆਇਆ। ਕਿਉਂਕਿ ਗੱਲ ਕਰੀਏ ਤੇ ਸਾਰੇ ਹੀ ਆਪਣੇ ਵਿਚਾਰਾਂ ਨੂੰ, ਜਿੰਨੇ ਵੀ ਮਸੀਹ ਭਾਈਚਾਰੇ ਦੇ ਲੋਕ ਆ, ਆਪਣੇ ਵਿਚਾਰਾਂ ਨੂੰ ਸਾਂਝਾ ਕਰ ਰਹੇ ਨੇ, ਰੱਖ ਰਹੇ ਨੇ, ਜਿਨ੍ਹਾਂ ਦੇ ਵਿੱਚੋਂ ਮੈਂ ਵੀ ਤੁਹਾਡੇ ਨਾਲ ਆਪਣੇ ਕੁਝ ਵਿਚਾਰਾਂ ਨੂੰ ਸਾਂਝਾ ਕਰਨਾ ਚਾਹੁੰਦਾ। ਜਦੋਂ ਅਸੀਂ ਉਸ ਵੀਡੀਓ ਦੇ ਵਿੱਚ ਵੇਖਦੇ ਹਾਂ ਤੇ ਜਤਿੰਦਰ ਮਸੀਹ ਗੌਰਵ ਇੱਕ ਧਾਰਮਿਕ ਜਗ੍ਹਾ ਦੇ ਉੱਤੇ ਜਾਂਦੇ ਆ, ਜਿੱਥੇ ਜਾ ਕੇ ਉਹਨਾਂ ਦੇ ਵੱਲੋਂ ਇੱਕ ਮੂਰਤੀ ਦੇ ਅੱਗੇ, ਇੱਕ ਫੋਟੋ ਦੇ ਅੱਗੇ ਜਿਹੜਾ ਆ ਉਹਨਾਂ ਦੇ ਵੱਲੋਂ ਨਮਸਕਾਰ ਕੀਤਾ ਜਾਂਦਾ ਤੇ ਸਿਰ ਨੂੰ ਝੁਕਾਇਆ ਜਾਂਦਾ, ਜਿਸ ਨੂੰ ਲੈ ਕੇ ਪੂਰੇ ਮਸੀਹ ਭਾਈਚਾਰੇ ਦੇ ਵਿੱਚ ਰੋਸ ਆ। ਸੋ ਮੈਂ ਦੱਸਣਾ ਚਾਹੁੰਦਾ ਆ ਕਿ ਪਵਿੱਤਰ ਬਾਈਬਲ ਜਿਹੜਾ ਇਹਦੇ ਬਾਰੇ ਵਿੱਚ ਕੀ ਸਪਸ਼ਟੀਕਰਨ ਪਰਮੇਸ਼ਰ ਦਾ ਵਚਨ ਦਿੰਦਾ ਆ, ਪ੍ਰਭੂ ਦਾ ਵਚਨ ਇਹਦੇ ਬਾਰੇ ਕੀ ਕਹਿੰਦਾ। ਪਰਮੇਸ਼ਰ ਦੇ ਵਚਨ ਦੇ ਵਿੱਚ ਇਹ ਸੱਚ ਆ ਕਿ ਇਹ ਲਿਖਿਆ ਹੋਇਆ ਆ ਕਿ ਤੁਹਾਡਾ ਜਿਹੜਾ ਸਿਰ ਆ ਉਹ ਕਿਸੇ ਵੀ ਮੂਰਤੀ ਦੇ ਅੱਗੇ ਨਾ ਝੁਕੇ, ਕਿਉਂਕਿ ਪਰਮੇਸ਼ਰ ਨੂੰ ਮੂਰਤੀਆਂ ਦੇ ਨਾਲ ਕੁਝ ਵੀ ਵਾਸਤਾ ਨਹੀਂ ਆ। ਤੇ ਪਰਮੇਸ਼ਰ ਦੇ ਵਚਨ ਦੇ ਵਿੱਚ ਲਿਖਿਆ ਤੁਹਾਡਾ ਜਿਹੜਾ ਸਿਰ ਆ ਇਹ ਸਿਰਫ ਤੇ ਸਿਰਫ ਪਰਮੇਸ਼ਰ ਦੇ ਅੱਗੇ ਝੁਕਣਾ ਚਾਹੀਦਾ ਆ, ਕਿਉਂਕਿ ਹਰ ਇੱਕ ਰਿਲੀਜਨ ਦੇ ਵਿੱਚ ਜੇ ਲਾਈਏ ਤੇ ਉਹਨਾਂ ਦੀ ਆਪਣੀ ਆਪਣੀ ਮਰਿਆਦਾ ਆ। ਜੇ ਆਪਾਂ ਉਹਨਾਂ ਦੇ ਰਿਲੀਜਨ ਚ ਲਾਈਏ, ਉਹਨਾਂ ਦੇ ਵੀ ਆਪਣੇ ਕੁਝ ਕਾਨੂੰਨ ਹੋਣਗੇ, ਕੁਝ ਉਹਨਾਂ ਦੀ ਆਪਣੀ ਮਰਿਆਦਾ ਹੋਏਗੀ ਜਿਹਨੂੰ ਉਹ ਫੋਲੋ ਕਰਦੇ ਨੇ। ਤੇ ਜੇ ਅਸੀਂ ਆਪਣੀ ਕ੍ਰਿਸਚੈਨਿਟੀ ਦੀ ਗੱਲ ਕਰੀਏ ਤੇ ਸਾਡੇ ਕ੍ਰਿਸਚਨ ਧਰਮ ਦੇ ਵਿੱਚ ਵੀ ਕੀ ਆ ਕਿ ਆਪਣੇ ਕੁਝ ਕਾਨੂੰਨ ਨੇ, ਕੁਝ ਲਾਅ ਨੇ ਜੋ ਪਰਮੇਸ਼ਰ ਦੇ ਵੱਲੋਂ ਸਾਨੂੰ ਹੁਕਮ ਦਿੱਤੇ ਗਏ ਆ। ਅਸੀਂ ਉਸ ਮਰਿਆਦਾ ਦੇ ਵਿੱਚ ਰਹਿਣਾ ਹੁੰਦਾ ਆ, ਅਸੀਂ ਉਸ ਕਾਨੂੰਨ ਦੀ ਉਲੰਘਣਾ ਨਹੀਂ ਕਰਨੀ। ਸੋ ਅਸੀਂ ਉਹਨਾਂ ਕਾਨੂੰਨ ਦੇ ਵਿੱਚ ਉਸ ਕਾਨੂੰਨ ਦੀ ਅਸੀਂ ਪਾਲਣਾ ਕਰਨੀ ਹੁੰਦੀ ਆ, ਜਿਸ ਨੂੰ ਲੈ ਕੇ ਜੋ ਗੌਰਵ ਜੀ ਵੱਲੋਂ ਕੀਤਾ ਗਿਆ ਇਹਦੇ ਵਿੱਚ ਕੋਈ ਦੋ ਰਾਏ ਨਹੀਂ ਆ ਕਿ ਉਹਨਾਂ ਦੇ ਕੋਲੋਂ ਗਲਤੀ ਹੋਈ ਆ। ਤੇ ਜਿਸ ਨੂੰ ਲੈ ਕੇ ਗੌਰਵ ਜੀ ਦਾ ਪਿਛਲੇ ਦਿਨੀ ਬਿਆਨ ਵੀ ਸਾਹਮਣੇ ਆਇਆ, ਜਿਹਦੇ ਵਿੱਚ ਗੌਰਵ ਜੀ ਨੇ ਕਿਹਾ ਕਿ ਉਹਨਾਂ ਉਹਨਾਂ ਦੇ ਕੋਲੋਂ ਗਲਤੀ ਹੋਈ ਆ ਤੇ ਉਹ ਅੱਗੇ ਤੋਂ ਇਸ ਗੱਲ ਦਾ ਧਿਆਨ ਵੀ ਦੇਣਗੇ, ਰੱਖਣਗੇ ਵੀ, ਤੇ ਉਹ ਪਰਮੇਸ਼ਰ ਦੀ ਜਿਹੜੀ ਸੇਵਾ ਨੂੰ ਕਰ ਰਹੇ ਆ ਉਹ ਲਗਾਤਾਰ ਕਰਦੇ ਰਹਿਣਗੇ। ਤੋਂ ਬਹੁਤ ਵਧੀਆ ਗੱਲ ਆ ਕਿ ਆਪਾਂ ਜੇ ਗੱਲ ਕਰੀਏ ਗੌਰਵ ਜੀ ਦੇ ਕੰਮਾਂ ਦੀ ਤੇ ਉਹਨਾਂ ਦੀ ਇੱਕ ਗਲਤੀ ਨੂੰ ਲੈ ਕੇ ਅਸੀਂ ਉਹਨਾਂ ਨੂੰ ਪੂਰੇ ਤੌਰ ਦੇ ਉੱਤੇ ਗਲਤ ਕਰਾਰ ਨਹੀਂ ਦੇ ਸਕਦੇ, ਕਿਉਂਕਿ ਉਹਨਾਂ ਨੇ ਆਪਣੀ ਗਲਤੀ ਨੂੰ ਸਵੀਕਾਰ ਵੀ ਕੀਤਾ ਆ। ਮੀਡੀਆ ਦੇ ਉੱਪਰ ਆ ਕੇ ਉਹਨਾਂ ਨੇ ਗਲਤੀ ਨੂੰ ਸਵੀਕਾਰ ਕਰ ਲਿਆ ਆ। ਪਰ ਆਪਾਂ ਜੇ ਹੁਣ ਕ੍ਰਿਸਚਨ ਭਾਈਚਾਰੇ ਦੀ ਗੱਲ ਕਰੀਏ ਤੇ ਇੱਕੋ ਗੱਲ ਨੂੰ ਲੈ ਕੇ ਜੋ ਉਹ ਬਾਰ-ਬਾਰ ਵੀਡੀਓ ਨੂੰ ਵਾਇਰਲ ਕਰੀ ਜਾਣ ਵਾਇਰਲ ਕਰੀ ਜਾਣ ਤੇ ਕਿਤੇ ਨਾ ਕਿਤੇ ਉਹ ਵੀ ਗਲਤ ਆ। ਕਿਉਂਕਿ ਜੇ ਪਰਮੇਸ਼ਰ ਦੇ ਵਚਨ ਦੀ ਗੱਲ ਕਰਦੇ ਹਾਂ ਤੇ ਪ੍ਰਭੂ ਨੇ ਇਹ ਨਹੀਂ ਕਿਹਾ ਕਿ ਜੇ ਕੋਈ ਪਾਪ ਕਰਦਾ ਤਾਂ ਉਹਨੂੰ ਮਾਫੀ ਨਹੀਂ ਹੈਗੀ। ਪਰਮੇਸ਼ਰ ਨੇ ਮਾਫੀ ਵੀ ਦਿੱਤੀ ਆ। ਜੇ ਕੋਈ ਕਿਸੇ ਕੋਲੋਂ ਕੋਈ ਗਲਤੀ ਹੋ ਵੀ ਜਾਂਦੀ ਹੈ ਤੇ ਖੁਦਾ ਮਾਫ ਕਰਦਾ ਆ। ਸਿਰਫ ਇੱਕੋ ਗੱਲ ਦੀ ਮਾਫੀ ਨਹੀਂ ਆ ਜਿਹੜਾ ਪਰਮੇਸ਼ਰ ਨੇ ਵਚਨ ਦੇ ਵਿੱਚ ਕਿਹਾ ਆ, ਔਰ ਉਹ ਇਹ ਆ ਕਿ ਜੇ ਕੋਈ ਪਵਿੱਤਰ ਆਤਮਾ ਦੇ ਖਿਲਾਫ ਬੋਲਦਾ ਹੈ ਤੇ ਉਸ ਚੀਜ਼ ਦੀ ਮਾਫੀ ਨਹੀਂ ਆ। ਪਰ ਅਸੀਂ ਗੱਲ ਕਰੀਏ ਜੇ ਗੌਰਵ ਜੀ ਕੋਲ ਗਲਤੀ ਹੋਈ ਆ ਤਾਂ ਉਹਨਾਂ ਨੇ ਇਸ ਚੀਜ਼ ਦੀ ਮਾਫੀ ਪ੍ਰਭੂ ਦੇ ਕੋਲੋਂ ਮੰਗੀ ਵੀ ਆ ਤੇ ਉਹਨਾਂ ਨੇ ਕਿਹਾ ਅੱਗੇ ਤੋਂ ਮੈਂ ਇਸ ਚੀਜ਼ ਦਾ ਧਿਆਨ ਰੱਖਾਂਗਾ। ਪਰ ਬਹੁਤ ਸਾਰੇ ਰੱਬ ਦੇ ਦਾਸਾਂ ਦੇ ਵੱਲੋਂ ਉਹਨਾਂ ਦੇ ਉੱਤੇ ਟਿੱਪਣੀ ਕੀਤੀ ਜਾ ਰਹੀ ਹੈ, ਬਹੁਤ ਸਾਰੀਆਂ ਗੱਲਾਂ ਨੂੰ ਕਿਹਾ ਜਾ ਰਿਹਾ। ਮੇਰਾ ਮੰਨਣਾ ਹੈ ਕਿ ਸਾਨੂੰ ਮਤਲਬ ਇੰਨਾ ਨਹੀਂ ਕਰਨਾ ਚਾਹੀਦਾ, ਕਿਉਂਕਿ ਉਹ ਵੀ ਇੱਕ ਕ੍ਰਿਸਚੀਅਨਿਟੀ ਦੇ ਇੱਕ ਚੁਣੇ ਹੋਏ ਨੁਮਾਇੰਦੇ ਨੇ, ਜਿਨ੍ਹਾਂ ਨੂੰ ਇੱਕ ਇੱਕ ਐਸੀ ਵੱਡੀ ਮਿਨਿਸਟਰੀ ਨੇ ਚੁਣਿਆ ਆ ਔਰ ਉਹਨਾਂ ਦੀ ਚੋਣ ਕੀਤੀ ਆ। ਤੇ ਮੇਰਾ ਮੰਨਣਾ ਹੈ ਕਿ ਚੋਣ ਜਿਹੜੀ ਕਿਸੇ ਇਨਸਾਨ ਵੱਲੋਂ ਨਹੀਂ ਕੀਤੀ ਜਾਂਦੀ, ਇਹ ਜਿਹੜੀ ਚੋਣ ਕੀਤੀ ਗਈ ਆ ਇਹ ਪਰਮੇਸ਼ਵਰ ਦੀ ਯੋਜਨਾ ਦੇ ਮੁਤਾਬਕ ਕੀਤੀ ਜਾਂਦੀ ਆ। ਤੇ ਜੇ ਗੌਰਵ ਜੀ ਨੂੰ ਚੁਣਿਆ ਤੇ ਆਪਾਂ ਪਿਛਲੇ ਦਿਨਾਂ ਦੇ ਵਿੱਚ ਜੇ ਲਾਈਏ ਤੇ ਉਹਨਾਂ ਦੇ ਦੁਆਰਾ ਬਹੁਤ ਸਾਰੀਆਂ ਮਸੀਹ ਕਮਿਊਨਿਟੀ ਨੂੰ ਜਿਹੜੀਆਂ ਭਲਾਈ ਦੀਆਂ ਸੇਵਾਵਾਂ ਉਹ ਦਿੱਤੀਆਂ ਗਈਆਂ। ਉਹ ਜਿਸ ਵੀ ਕਿਸੇ ਦੇ ਉੱਤੇ ਕੋਈ ਆਫਤ ਬਣਦੀ ਸੀ, ਕੋਈ ਮੁਸੀਬਤ ਬਣਦੀ ਸੀ, ਤੇ ਉੱਥੇ ਗੌਰਵ ਜੀ ਖੜੇ ਮਿਲਦੇ ਸੀ। ਆਪਾਂ ਅਕਸਰ ਹੀ ਸੋਸ਼ਲ ਮੀਡੀਆ ਤੇ ਦੇਖਿਆ ਹੋਵੇਗਾ। ਤੇ ਜੇ ਕੁਝ ਸ਼ਰਾਰਤੀ ਅਨਸਰਾਂ ਦੀ ਗੱਲ ਕਰੀਏ ਜਿਹੜੇ ਮਸੀਹ ਕਮਿਊਨਿਟੀ ਦੇ ਪ੍ਰਤੀ ਮਾੜਾ ਬੋਲਦੇ ਨੇ ਜਾਂ ਕੁਝ ਨਾ ਕੁਝ ਗਲਤ ਮਤਲਬ ਟਿੱਪਣੀ ਜਿਹੜੀ ਆ ਉਹ ਕ੍ਰਿਸਚਨ ਧਰਮ ਦੇ ਪ੍ਰਤੀ ਕਰਦੇ ਨੇ, ਤੇ ਉੱਥੇ ਵੀ ਕਾਨੂੰਨੀ ਲੜਾਈ ਅਸੀਂ ਗੌਰਵ ਜੀ ਨੂੰ ਤੁਸੀਂ ਵੀ ਸਾਰਿਆਂ ਨੇ ਲੜਦਾ ਦੇਖਿਆ ਹੋਵੇਗਾ ਉਹਨਾਂ ਨੂੰ। ਸੋ ਮੇਰਾ ਮੰਨਣਾ ਕਿ ਇੱਕ ਗਲਤੀ ਨੂੰ ਲੈ ਕੇ ਅਸੀਂ ਕਿਸੇ ਨੂੰ ਗਲਤ ਕਰਾਰ ਨਾ ਕਰੀਏ, ਸਗੋਂ ਅਸੀਂ ਉਹਨਾਂ ਲਈ ਦੁਆ ਕਰੀਏ, ਪ੍ਰਾਰਥਨਾ ਕਰੀਏ ਕਿ ਪਰਮੇਸ਼ਰ ਉਹਨਾਂ ਨੂੰ ਬਲ ਦੇਵੇ ਤੇ ਇਹ ਨਿਰੰਤਰ ਜਿਹੜੀ ਉਹ ਸੇਵਾ ਮਸੀਹ ਕੌਮ ਦੇ ਪ੍ਰਤੀ ਜਿਹੜੀ ਉਹ ਕਰ ਰਹੇ ਆ ਇਹ ਕਰਦੇ ਰਹਿਣ। ਤੇ ਇਹ ਜਿਹੜੀਆਂ ਛੋਟੀਆਂ-ਮੋਟੀਆਂ ਜਿਹੜੀਆਂ ਗਲਤੀਆਂ ਇਨਸਾਨ ਦੇ ਕੋਲੋਂ ਅਕਸਰ ਹੁੰਦੀਆਂ ਨੇ, ਹੋ ਸਕਦਾ ਤੁਹਾਡੇ ਕੋਲ ਮੇਰੇ ਕੋਲੋਂ ਵੀ ਇਹ ਗਲਤੀਆਂ ਹੁੰਦੀਆਂ ਹੋਣ। ਕੁਝ ਗਲਤੀਆਂ ਜਿਹੜੀਆਂ ਇਹ ਪਬਲਿਕਲੀ ਉਜਾਗਰ ਹੋ ਜਾਂਦੀਆਂ ਨੇ ਕੁਝ ਲੋਕਾਂ ਦੀਆਂ, ਤੇ ਕੁਝ ਲੋਕਾਂ ਦੀਆਂ ਗਲਤੀਆਂ ਉਜਾਗਰ ਪਬਲਿਕਲੀ ਨਹੀਂ ਹੁੰਦੀਆਂ। ਔਰ ਪਵਿੱਤਰ ਬਾਈਬਲ ਦੇ ਵਿੱਚ ਲਿਖਿਆ ਕਿ ਇੱਕ ਪਾਪਨ ਤੀਵੀਂ ਸੀ ਕਿ ਜਿਹਨੇ ਪਾਪ ਕੀਤੇ ਸੀ ਤੇ ਬਹੁਤ ਸਾਰੇ ਲੋਕੀ ਉਹਨੂੰ ਵੱਟਿਆਂ ਨਾਲ ਮਾਰਨ ਦੇ ਲਈ ਉਹਦੇ ਕੋਲ ਦੌੜਦੇ ਹੋਏ ਮਗਰ ਪਹੁੰਚੇ। ਪਰ ਉੱਥੇ ਯੀਸ਼ੂ ਮਸੀਹ ਨੇ ਇੱਕ ਗੱਲ ਕਹੀ, ਉੱਥੇ ਕਿਹਾ ਕਿ ਸਭ ਤੋਂ ਪਹਿਲਾ ਵੱਟਾ ਇਹਨੂੰ ਉਹ ਮਾਰਿਓ ਜਿਹਨੇ ਕੋਈ ਪਾਪ ਨਹੀਂ ਕੀਤਾ। ਤੇ ਉੱਥੋਂ ਇੱਕ ਇੱਕ ਕਰਕੇ ਸਾਰੇ ਚਲੇ ਗਏ। ਇਹਦਾ ਮਤਲਬ ਹਰ ਕਿਸੇ ਨੇ ਪਾਪ ਕੀਤਾ ਸੀ, ਸਾਰੇ ਪਾਪ ਦੇ ਵਿੱਚ ਸੀ। ਤੇ ਅੱਜ ਵੀ ਮੇਰਾ ਮੰਨਣਾ ਹੈ ਕਿ ਜਿਹੜੇ ਖਾਸ ਕਰਕੇ Facebook ਦੇ ਉੱਤੇ ਔਰ YouTube ਦੇ ਉੱਤੇ ਜਿਹੜੇ ਗੌਰਵ ਜੀ ਦੀ ਵੀਡੀਓ ਨੂੰ ਬਾਰ-ਬਾਰ ਸ਼ੇਅਰ ਕਰ ਰਹੇ ਆ, ਚਲਾ ਰਹੇ ਆ ਔਰ ਥੱਲੇ ਕਮੈਂਟ ਬਹੁਤ ਮਾੜੇ ਚੰਗੇ ਕਰ ਰਹੇ ਆ, ਤੇ ਮੇਰੇ ਖਿਆਲ ਦੇ ਨਾਲ ਸਾਨੂੰ ਇੱਦਾਂ ਨਹੀਂ ਕਰਨਾ ਚਾਹੀਦਾ। ਤੇ ਜੇ ਕਿਸੇ ਕੋਲ ਗਲਤੀ ਹੋਈ ਆ ਤੇ ਉਸ ਗਲਤੀ ਨੂੰ ਮਾਫ ਕਰ ਦੇਣਾ ਚਾਹੀਦਾ ਆ, ਕਿਉਂਕਿ ਪ੍ਰਭੂ ਨੇ ਸਾਨੂੰ ਮਾਫ ਕਰਨਾ ਸਿਖਾਇਆ। ਔਰ ਦੂਸਰੀ ਗੱਲ ਕਿ ਜੇ ਕਿਸੇ ਜੇ ਕਿਸੇ ਕੋਲ ਗਲਤੀ ਹੋਈ ਤੇ ਉਹਨੇ ਆਪਣੀ ਗਲਤੀ ਨੂੰ ਮੰਨ ਲਿਆ ਆ ਤੇ ਫਿਰ ਤੇ ਸਾਨੂੰ ਕੋਈ ਗੱਲ ਕਰਨੀ ਨਹੀਂ ਚਾਹੀਦੀ। ਤੇ ਮੇਰਾ ਵੀਡੀਓ ਬਣਾਉਣ ਦਾ ਪਰਪਸ ਇਹੀ ਆ ਕਿ ਸਾਨੂੰ ਸ਼ਾਂਤੀ ਦੇ ਨਾਲ ਇਸ ਗੱਲ ਨੂੰ ਦੇਖਣ ਦੀ ਲੋੜ ਆ ਤੇ ਕਿਸੇ ਆਪਣੇ ਹੀ ਬੰਦੇ ਨੂੰ ਮਤਲਬ ਬਦਨਾਮ ਨਾ ਕਰੋ ਤੇ ਉਹਨੂੰ ਸੇਵਕਾਈ ਦੇ ਵਿੱਚ ਜਿਹੜੀ ਉਹ ਕਰ ਰਹੇ ਆ ਉਹਨੂੰ ਨਿਰੰਤਰ ਸੇਵਾ ਦੇ ਵਿੱਚ ਲੱਗਾ ਰਹਿਣ ਦਿਓ। ਮੈਂ ਵਿਸ਼ਵਾਸ ਕਰਦਾ ਹਾਂ ਕਿ ਤੁਸੀਂ ਮੇਰੀਆਂ ਗੱਲਾਂ ਨੂੰ ਸੁਣਿਆ ਔਰ ਗੌਰ ਕੀਤਾ ਹੋਵੇਗਾ। ਜੋ ਵੀ ਮੈਂ ਬੋਲਿਆ ਆ, ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ ਕਿ ਸਾਨੂੰ ਜੋ ਮੈਂ ਬੋਲਿਆ ਆ ਕਿ ਅਗਰ ਠੀਕ ਲੱਗਾ ਤੁਹਾਨੂੰ, ਮੇਰੇ ਵਿਚਾਰ ਠੀਕ ਲੱਗੇ ਨੇ ਤੇ ਆਪਣੀ ਤੁਸੀਂ ਰਾਏ ਦੇ ਸਕਦੇ ਹੋ। ਹੋ ਸਕਦਾ ਮੇਰੇ ਵਿਚਾਰ ਵੀ ਤੁਹਾਡੇ ਵਿਚਾਰਾਂ ਨਾਲ ਸਹਿਮਤ ਨਾ ਹੋਣ, ਕਿਉਂਕਿ ਹਰ ਕਿਸੇ ਦੇ ਅਲੱਗ-ਅਲੱਗ ਵਿਚਾਰ ਹੁੰਦੇ ਨੇ ਔਰ ਬਹੁਤ ਸਾਰੇ ਪਰਮੇਸ਼ਵਰ ਦੇ ਦਾਸ ਦਾਸੀਆਂ ਵੀ ਆਪਣੇ ਆਪਣੇ ਵਿਚਾਰ ਰੱਖਦੇ ਨੇ, ਪਰ ਪਵਿੱਤਰ ਬਾਈਬਲ ਦੇ ਮੁਤਾਬਕ ਸਾਨੂੰ ਮਾਫ ਕਰਨ ਦੀ ਲੋੜ ਆ ਤੇ ਸਾਨੂੰ ਮਾਫ ਕਰਨਾ ਚਾਹੀਦਾ ਹੈ ਸਾਰਿਆਂ ਨੂੰ। ਜੈ ਮਸੀਹ।